ਪੁਰਾਣੇ ਬਜ਼ੁਰਗਾਂ ਨੇ ਜਦੋਂ ਤੋਂ ਸਾਨੂੰ ਸਿਖਾਇਆ ਸੀ ਆਪਣਾ ਹਰ ਦਿਸ਼ਾਰੇ ਨੂੰ ਇੱਥੇ ਮੱਥਾ ਟੇਕਣ ਵੀ ਆਈਦਾ ਮੇਲਾ ਦੇਕਣ ਵੀ ਆਈਦਾ ਉਹ ਰਾਵਣ ਜਿਹੜਾ ਬੜਾ ਦਾ ਬ੍ਰਾਹਮਣ ਕੋਈ ਨਹੀਂ ਸੀਗਾ ਤਾਂ ਇਸ ਕਰਕੇ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ ਇਸ ਤੋਂ ਵਾਗੀਆਂ ਵਾਲੀ ਗੱਲ ਹੋ ਜਾਂਦੀ ਹੈਗੀ ਯਾਰ ਹਾਂ ਜੀ ਹਰ ਸੀ ਹਰ ਸਾਲ ਆੰਦੇ ਆ 121 ਫੁੱਟ ਦਾ ਰਾਵਣ ਹੈ ਅਸੀਂ ਹਰ ਸਾਲ ਆੰਦੇ ਆ ਪੂਜ ਕੇ ਜਾਂਦੇ ਆ ਇਹਨਾਂ ਨੂੰ ਦਿਸ਼ਾਰੇ ਦਾ ਤਿਹਾਰ ਬੜੀ ਹਰਸ਼ਾ ਉਲਾਸ ਨਾਲ ਮਨਾਇਆ ਜਾਂਦਾ ਵਾ ਜੀ ਤੇ ਇਸ ਦਿਨ ਜਿਹੜੇ ਆਪਣੇ ਰਾਵਣ ਜੀ ਹੈ ਇਹ ਬਹੁਤ ਹੀ ਮਹਾਨ ਗਿਆਨੀ ਸੀ ਬਹੁਤ ਵਿਦਵਾਨ ਸੀਗੇ ਇਹਨਾਂ ਦੀ ਲੀਲਾ ਪਰੰਪਾਰ ਸੀ ਇਹਨਾਂ ਦੇ ਕੋਈ ਇੱਕ ਗਲਤੀ ਹੋਈ ਸੀ ਕਿ ਇਹਨਾਂ ਨੇ ਸੀਤਾ ਨੂੰ ਚੁਰਾਇਆ ਜਿਹਦੇ ਕਰਕੇ ਇਹਨਾਂ ਨੂੰ ਰਾਮ ਜੀ ਦੇ ਕੋਲੋਂ ਆਪਣਾ ਵਧ ਕਰਵਾਉਣਾ ਪਿਆ ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰੇਰਿਤ ਹੈਗਾ ਦੁਸ਼ਹਿਰੇ ਦਾ ਤਿਹਾਰ ਦੁਸ਼ਹਿਰੇ ਦਾ ਤਿਹਾਰ ਬੜੀ ਹਰਸ਼ਾ ਉਲਾਸ ਨਾਲ ਮਨਾਇਆ ਜਾਂਦਾ ਵਾ ਜੀ ਤੇ ਇਸ ਦਿਨ ਜਿਹੜੇ ਆਪਣੇ ਰਵਣ ਜੀ ਹੈ ਇਹ ਬਹੁਤ ਹੀ ਮਹਾ ਗਿਆਨੀ ਸੀ ਬਹੁਤ ਵਿਦਵਾਨ ਸੀਗੇ ਇਹਨਾਂ ਦੀ ਲੀਲਾ ਪਰੰਪਾਰ ਸੀ ਇਹਨਾਂ ਦੇ ਕੋਲ ਇੱਕ ਗਲਤੀ ਹੋਈ ਸੀ ਕਿ ਇਹਨਾਂ ਨੇ ਸੀਤਾ ਨੂੰ ਚੁਰਾਇਆ ਜਿਹਦੇ ਕਰਕੇ ਇਹਨਾਂ ਨੂੰ ਰਾਮ ਜੀ ਦੇ ਕੋਲੋਂ ਆਪਣਾ ਵਧ ਕਰਵਾਉਣਾ ਪਿਆ ਇਹਨਾਂ ਨੂੰ ਮੁਕਤੀ ਦਾ ਸਾਧਨ ਰਾਮ ਜੀ ਕੋਲੋਂ ਮਿਲਣਾ ਸੀ ਉਹ ਕਰਵਾਇਆ ਇਹਨਾਂ ਨੇ ਜੈ ਸ਼੍ਰੀ ਰਾਮ ਜੈ ਸ਼੍ਰੀ ਇਹ ਬੁਰਾਈ ਤੇ ਅਚਾਈ ਦੀ ਜਿੱਤ ਦਾ ਪ੍ਰੇਰਿਤ ਹੈਗਾ ਦੁਸ਼ਹਿਰੇ ਦਾ ਤਿਹਾਰ ਇਹਦੀ ਸਮੂਹ ਇਲਾਕਾ ਵਸਿਆ ਨੂੰ ਬਹੁਤ ਬਹੁਤ ਵਧਾਈਆਂ ਹੋਣ ਇਹ ਸਾਰੇ ਲਈ ਇੱਕ ਪ੍ਰੇਰਨਾ ਦਾ ਸਰੋਤ ਰ ਹੈਗਾ ਕਿ ਕਿਸੇ ਨੂੰ ਵੀ ਅਹੰਕਾਰ ਨਹੀਂ ਕਰਨਾ ਚਾਹੀਦਾ ਅਹੰਕਾਰ ਦੀ ਹਮੇਸ਼ਾ ਹਾਰ ਹੁੰਦੀ ਹੈ ਤੇ ਬੁਰਾਈ ਤੇ ਹਮੇਸ਼ਾ ਸਚਾਈ ਦੀ ਜਿੱਤ ਹੋਣਾ ਅਨਿਵਾਰੇ ਹੈਗਾ ਹੀ ਹੈਗਾ ਜੀ ਜੈ ਸ਼੍ਰੀ ਰਾਮ ਹਾਂ ਜੀ ਅੱਜ ਦੁਸ਼ਹਿਰੇ ਦਾ ਮੇਲਾ ਜੀ ਇਸ ਕਰਕੇ ਦ੍ਰੇਸ਼ੀ ਆਏ ਆਂ ਔਰ 라ਵਣ ਦੀ ਪੂਜਾ ਕਰਨ ਆਏ ਆਂ ਕਿਉਂਕਿ 라ਵਣ ਇੱਕ ਸ੍ਰੇਸ਼ਟ ਬ੍ਰਾਹਮਣ ਸੀ ਬਹੁਤ ਬੁੱਧੀਮਾਨ ਔਰ ਗਿਆਨੀ ਸੀ ਲੇਕਿਨ ਜੀਵਨ ਜੋ ਉਹਨੇ ਇੱਕ ਗਲਤੀ ਕਰ ਲਈ ਉਸ ਗਲਤੀ ਕਰਕੇ ਉਹਨਾਂ ਨੂੰ ਇਹ ਨਤੀਜਾ ਭੁਗਤਣਾ ਪਿਆ ਕਿਉਂਕਿ ਉਹਨਾਂ ਨੇ ਪਰ ਇਸਤਰੀ ਉੱਤੇ ਆਪਣਾ ਧਿਆਨ ਕੀਤਾ ਜਿਹੜਾ ਕਿ ਉਹਨਾਂ ਦੀ ਸਭ ਤੋਂ ਵੱਡੀ ਬੁਰਾਈ ਮੰਨੀ ਗਈ ਔਰ ਅੱਜ ਤੱਕ ਉਹਨਾਂ ਨੂੰ ਜਲਾਇਆ ਜਾਂਦਾ ਹੈ ਲੇਕਿਨ ਉਹ ਬਹੁਤ ਸ੍ਰੇਸ਼ਟ ਬ੍ਰਾਹਮਣ ਔਰ ਬਹੁਤ ਗਿਆਤਾ ਸੀ ਔਰ ਭਗਤ ਸੀ ਸ਼ਿਵਜੀ ਦੇ ਇਸ ਕਾਰਨ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਕੋਈ ਵੀ ਅਸੀਂ ਗਲਤ ਕੰਮ ਕਰਦੇ ਆਂ ਤੇ ਉਹਦਾ ਨਤੀਜਾ ਸਾਨੂੰ ਭੁਗਤਣਾ ਪੈਂਦਾ ਕਦੇ ਨਾ ਕਦੇ ਕਦੋਂ ਕਦੋਂ ਤੁਸੀਂ ਆਉਂਦੇ ਹੋ ਜੀ ਪ੍ਰੈਸਿੰਗ ਅਸੀਂ ਕਿਉਂਕਿ ਸਾਡੇ ਸਸਰਾਲ ਵਾਲੇ ਜਦੋਂ ਦਾ ਵਿਆਹ ਹੋਇਆ 26 ਸਾਲ ਹੋ ਗਏ ਤੇ ਉਸ ਦਿਨ ਤੋਂ ਅਸੀਂ ਇਹਨਾਂ ਦੀ ਪੂਜਾ ਕਰਨ ਆਉਂਨੇ। ਪੂਜਾ ਦੇ ਵਿੱਚ ਕਿਹੜੀ ਕਿਹੜੀ ਚੀਜ਼ ਲੈ ਕੇ ਆਉਂਦੇ। ਅਸੀਂ ਜੋ ਇੱਕ ਕਿਸਮ ਦਾ ਜੋ ਟੰਗ ਦੇ ਦਿੱਦਾ ਭਰਾਵਾਂ ਦੇ ਇਦਾਂ 라ਵਣ ਜੀ ਤੇ ਜੋ ਟੰਗਾ ਨਾ ਆਉਣੇ ਵਰਗਾ ਵਿੱਚ ਜਿਹੜੀ ਵੀ ਪੂਜਾ ਕੀਤੀ ਹੁੰਦੀ ਆ ਉਹਨਾਂ ਦੇ ਪੈਸੇ ਵਗੈਰਾ ਸਭ ਇੱਥੇ ਚੜਾ ਕੇ ਜਾਂਦੇ ਆ। ਤੇ ਜਦੋਂ ਜਨਾਕੇ ਇਹਦੇ ਕੋਲ ਲੋਕੀ ਲੱਟੜ ਤੋਂ ਲੱਗਿਆ ਆ ਕਰੇ। ਕਿਉਂਕਿ ਉਹ ਬਹੁਤ ਸ਼ੁਭ ਮੰਨੀ ਜਾਂਦੀ ਆ। ਰਾਵਣ ਜੀ ਦੀ ਲੱਕੜ ਜਲਾਈ ਹੋਈ ਬਹੁਤ ਘਰ ਲਈ ਸ਼ੁਭ ਮੰਨੀ ਜਾਂਦੀ ਹੈ ਇਸ ਕਰਕੇ ਲੋਕੀ ਉਹਨਾਂ ਨੂੰ ਲੈ ਜਾਣ ਦੀ ਕੋਸ਼ਿਸ਼ ਕਰਦੇ ਨੇ ਸਾਰੇ ਆਪਣੇ ਘਰ ਸੋ ਦ੍ਰੈਸੀ ਪੁਰਾਣੇ ਬਜ਼ੁਰਗਾਂ ਨੇ ਜਦੋਂ ਤਾਂ ਸਾਨੂੰ ਸਿਖਾਇਆ ਸੀ ਆਪਣਾ ਹਰ ਇਸ਼ਾਰੇ ਨੂੰ ਇੱਥੇ ਮੱਥਾ ਟੇਕਣ ਵੀ ਆਈਦਾ ਮੇਲਾ ਦੇਖਣ ਵੀ ਆਈਦਾ ਉਹ ਰਾਵਣ ਜਿਹੜਾ ਬੜਾ ਦਾ ਬ੍ਰਾਹਮਣ ਕੋਈ ਨਹੀਂ ਸੀਗਾ ਤਾਂ ਇਸ ਕਰਕੇ ਇਹਨਾਂ ਦੇ ਚਰਨਾਂ 'ਚ ਮੱਥਾ ਟੇਕਣਾ ਇੱਕ ਸੁਭਾਗੀ ਵਾਲੀ ਗੱਲ ਹੋ ਜਾਂਦੀ ਹੈਗੀ ਯਾਰ ਤਾਂ ਸ਼ਿਵ ਭਗਤ ਵੀ ਸਭ ਤੋਂ ਬੜੇ ਇਹੀ ਮੰਨਣਗੇ ਅੱਜ ਤੱਕ ਦੁਨੀਆ 'ਚ ਬਹੁਤ ਬੜੇ ਭਗਤ ਹੋਏ ਆ ਰਾਮਚੰਦਰ ਜੀ ਨੇ ਯੁੱਧ ਲੜਨ ਤੋਂ ਪਹਿਲਾਂ ਜਿਹੜਾ ਆਪਣਾ ਪਾਠ ਕਰਵਾਇਆ ਸੀ ਪੂ ਉਹ ਵੀ 라ਵਣ ਜੀ ਤੋਂ ਹੀ ਕਰਾਈ ਸੀਗੀ ਤਾਂ ਮੇਰੇ ਖਿਆਲ ਨਾਲ ਤਾਂ ਪੁੱਛਣੀ ਤਾਂ ਅੱਜ ਵੀ ਹੈਗੇ ਆ ਠੀਕ ਹੈ ਅਗਰ ਕੋਈ ਗਲਤੀ ਸੀ ਕੋਈ ਕੁਰੀਤੀ ਸੀ ਜਾਂ ਸਮਾਜ ਨੂੰ ਮੈਸੇਜ ਦੇਣ ਦੀ ਉਹ ਭਗਵਾਨ ਦੀ ਲੀਲਾ ਦੇ ਚੀ ਸੀ ਉਸ ਚੀ ਨੂੰ ਆਪਾਂ ਦਰਕਿਨਾਰ ਕਰਦੇ ਹੋਏ ਆਪਣਾ ਸਾਈਡ ਤੇ ਚਲ ਕਰ ਕਰਦੇ ਹੋਏ ਆਪਣਾ ਜੋ ਅੱਛੀ ਚੀਜ਼ ਜ਼ਿਕਰ ਕਰਨ ਵਾਲੀ ਉਹ ਵਾਲੀ ਜ਼ਿਕੀ ਆਪਾਂ ਥੈਂਕ ਯੂ ਸਰ ਬਜ਼ੁਰਗਾ ਕੋਲੇ ਸੁਣਿਆ ਸੀ ਕਿ ਆ ਉਹਦੇ ਨਾਲ ਲక్ష్ਮੀ ਦਾ ਆਵਾਜ਼ ਹੁੰਦਾ ਉਹ ਕੋਈ ਘਰ ਦੇ ਵਿੱਚ ਕੋਈ ਉਪਰੀ ਹਵਾ ਦਾ ਬਾਸਾ ਨਹੀਂ ਹੁੰਦਾ ਕਿਉਂਕਿ 라ਵਣ ਜੀ ਵੀ ਅਸੁਰ ਜਾਤੀ ਤੋਂ ਦਸੀਗੇ ਹੀ ਤੁਹਾਇਨਾਂ ਦੀ ਮਾਤਾ ਜੀ ਅਸੁਰ ਜਾਤੀ ਤੋਂ ਸੀਗੇ ਪਿਤਾ ਜੀ ਇਹਨਾਂ ਦੇ ਰਿਸ਼ੀ ਸੀਗੇ ਤਾਂ ਇਸ ਚੀਜ਼ ਦਾ ਕੁਝ ਮਤਲਬ ਹੋ ਸਕਦਾ ਹੈਗਾ ਸ਼ਾਇਦ ਆਜ ਦੇ ਜ਼ਾਇਦੇ ਮੌਕੇ ਤੇ ਅਸੀਂ ਆਪਣੇ ਬੱਚਿਆਂ ਦੇ ਜਿਹੜੇ ਆ ਮੁੰਡਨ ਕਰਾਈਦੇ ਆ ਬਾਹਰ ਜਿਹੜੇ ਆ ਰਮਨ ਮਹਾਰਾਜ ਜੀ ਨੂੰ ਅਰਪਣ ਕਰੀਦੇ ਆ ਇਹ ਸਾਡੀ ਪ੍ਰਥਾ ਸ਼ੁਰੂ ਤੋਂ ਚੱਲਦੀ ਆ ਰਹੀ ਆ ਜਦੋਂ ਸਾਡੇ ਵੀ ਸੀ ਅਸੀਂ ਵੀ ਇੱਥੇ ਆਪਣੇ ਅਰਪਣ ਕਰਾਏ ਸੀ ਕਿਵੇਂ ਦੇ ਦ ਚਾਰੋਂ ਵੇਦਾਂ ਦਾ ਗਿਆਨ ਸੀਗਾ ਇਹ 65 ਸਾਲ ਪੁਰਾਣੀ ਗੱਲ ਆ ਜੀ ਨਹੀਂ ਨਹੀਂ ਚਾਰੋਂ ਵੇਦਾਂ ਦਾ ਇਹਨਾਂ ਨੂੰ ਗਿਆਨ ਸੀਗਾ ਰਾਵਣ ਨੂੰ ਦਸ ਵੇਦਾਂ ਦਾ ਗਿਆਨ ਸੀ ਆਖਿਨੇ ਦੇ ਜੋ ਕਾਟ ਰਾਵਣ ਨੂੰ ਜਲਾਇਆ ਜਾਂਦਾ ਨਹੀਂ ਜੀ ਉਹਨਾਂ ਦੇ ਅੰਦਰ ਜਿਹੜੀਆਂ ਬੁਰਾਈਆਂ ਉਹ ਜਲਾਈਆਂ ਜਾਂਦੀਆਂ ਰਾਵਣ ਨੂੰ ਨਹੀਂ ਜਲਾਇਆ ਜਾਂਦਾ ਇੱਕ ਵਾਰ ਜਲਾ ਕੇ ਹਰ ਸਾਲ ਥੋੜੀ ਜਲਾਵਾਂਗੇ ਜਿਹੜੀਆਂ ਬੁਰਾਈਆਂ ਸਾਡੇ ਅੰਦਰ ਆ ਉਹ ਜਲਾਈ ਨਿੱਕੀ ਸਿੱਖਿਆ ਮਿਲਦੀ ਹੈ ਨਾ ਸਿੱਖਿਆ ਵੀ ਬੁਰਾਈ ਨੂੰ ਛੱਡੋ ਚੰਗੇ ਨੂੰ ਬੜੋ ਹਾਂ ਲੋਕਾਂ ਨੂੰ ਦੱਸਿਆ ਜਾਂਦਾ ਵੀ ਬ੍ਰਾਹਮਣ ਦੇਵਤਾ ਵੀ ਜਿਹੜਾ ਉਹ ਮੁਕਤੀ ਬਾਣ ਵਾਸਤੇ ਆਪਣੇ ਅੰਦਰ ਜਿਹੜਾ ਬੁਰਾਈਆਂ ਦੀ ਉਹਨਾਂ ਛੱਡਣਾ ਪਿਆ ਸੀ ਅੱਜ ਅਸੀਂ ਦਸਹਿਰੇ ਮੇਲੇ ਤੇ ਸ਼੍ਰੀ ਰਾਵਣ ਜੀ ਮਹਾਰਾਜ ਨੂੰ ਮੱਥਾ ਟੇਕਣ ਆਏ तो अपने बच्चा का मुंडन करान आए हैं यह अभी शुरू तो ही अपने दादा परदादा जी तो सीखते आ रहे हैं। रावण बहुत ज्ञान से बुराई जो अंत रावण श्री राम जी ने किया रावण बहुत शक्तिशाली थी, बस ओ बुराई थी ਜਿਹੜਾ ਰਾਮ ਜੀ ਨੇ ਉਹਨੂੰ ਅਰਪਣ ਕਰਨੇ ਦੀ ਮਰਨ ਵਕਤ ਉਹਨੇ ਸ਼੍ਰੀ ਰਾਮ ਜੀ ਕੀਤਾ ਸੀ ਆਖਰੀ ਵਿੱਚ ਤੋ ਲਖਸ਼ਮਣ ਨੇ ਵੀ ਲਿੱਤੀ ਸੀ ਸਿੱਖਿਆ ਅੰਤ ਬਰਾਈ ਦਾ ਅੰਤ ਕਰੋ ਚੰਗਾ ਕਰੋ ਹਾਂ ਮੈਂ ਦੇ ਦੋ 21 ਫੁੱਟ ਦਾ ਇੱਕ 21 ਫੁੱਟ ਦਾ ਰਾਵਣ ਹਰ ਸਾਲ ਇਸ਼ਾਰਾ ਤੁਹਾਨੂੰ ਹਾਂ ਜੀ ਹਰ ਸਾਲ ਆੰਦੇ ਆ 21 ਫੁੱਟ ਦਾ ਹੈਗਾ ਰਾਵਣ 121 ਫੁੱਟ ਦਾ ਰਾਵਣ ਹੈ ਅਸੀਂ ਹਰ ਸਾਲ ਆੰਦੇ ਆ ਪੂਜ ਕੇ ਜਾਂਦੇ ਆ ਇਹਨਾਂ ਨੂੰ ਤੋਂ ਪਹਿਲੀ ਪੂਜਾ ਵੀ ਵੱਡੀ ਤਲਾ ਦੇ ਵਿੱਚ ਹਾਂ ਜੀ ਬਹੁਤ ਬਹੁਤ ਲੋਕੀ ਆਉਂਦੇ ਬਹੁਤ ਵਧੀਆ ਠੀਕ ਹੈ